ਸਿੱਖ ਕੌਮ ਦੇ ਬੱਚਿਆਂ ਦੇ ਉੱਜਲ, ਸੋਹਣੇ ਤੇ ਸਫਲ ਭਵਿੱਖ ਦੀ ਕਾਮਨਾ ਕਰਨ ਵਾਲੇ ਸਾਰੇ ਹੀ ਪੰਜਾਬੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਇੱਕੋ ਹੀ ਇੱਛਾ ਰਹਿੰਦੀ ਹੈ ਕਿ ਸਾਡੀ ਕੌਮ ਦੇ ਬੱਚੇ ਵੱਧ ਤੋਂ ਵੱਧ ਆਰਥਿਕ ਤਰੱਕੀ ਕਰਨ ਤੇ ਉਹਨਾਂ ਵਿੱਚ ਆਤਮਿਕ ਸੰਤੁਸ਼ਟੀ ਰਵੇ ਤੇ ਉਹਨਾਂ ਬੱਚਿਆਂ ਦਾ ਆਪਣੇ ਪਰਿਵਾਰਾਂ ਦੇ ਨਾਲ ਪਿਆਰ ਸਨੇਹ ਰਵੇ, ਉਹਨਾਂ ਦੀ ਜ਼ਿੰਦਗੀ ਦਾ ਸੰਘਰਸ਼ ਕਾਲ ਹੈ ਜਿਹੜਾ ਉਹ ਛੋਟਾ ਹੋਵੇ ਤੇ ਅਚੀਵਮੈਂਟਸ ਹੈ ਜਿਹੜੀਆਂ ਉਹ ਵੱਡੀਆਂ ਹੋਣ। ਅੱਜ ਮੈਂ ਗੱਲ ਕਰਨੀ ਹੈ ਤੁਹਾਡੇ ਨਾਲ ਕਿ ਸਾਡੇ ਕੋਲ ਇੰਨੀਆਂ ਪਰੇਸ਼ਾਨੀਆਂ ਕਿਉਂ ਨੇ, ਕਿਉਂਕਿ ਮੈਂ ਜਦੋਂ ਸਿੱਖ ਕੌਮ ਦਾ ਅਤੀਤ ਦੇਖਦਾ ਹਾਂ ਤਾਂ ਅਤੀਤ ਦੇ ਵਿੱਚ ਮੈਨੂੰ ਦਿਸਦੇ ਨੇ ਦਸ ਗੁਰੂ ਸਾਹਿਬਾਨ ਅਤੇ ਦਸ ਗੁਰੂ ਸਾਹਿਬਾਨ ਵੱਲੋਂ ਸਾਨੂੰ ਬਖਸ਼ਿਆ ਗਿਆ ਮਹਾਨ ਜੀਵਨ ਜਾਚ ਦਾ ਖਜ਼ਾਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਔਰ ਮੈਂ ਸੋਚਦਾ ਹਾਂ ਕਿ ਜਿਸ ਕੌਮ ਦੇ ਕੋਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਰਗਾ ਜੀਵਨ ਜਾਚ ਦਾ ਖਜ਼ਾਨਾ ਹੋਵੇ, ਉਹ ਕੌਮ ਕਦੇ ਵੀ ਪਰੇਸ਼ਾਨ, ਦੁਖੀ, ਫਲੌਪ ਤੇ ਫੇਲ ਨਹੀਂ ਹੋ ਸਕਦੀ। ਪਰ ਦੂਸਰੇ ਪਾਸੇ ਮੈਂ ਦੇਖਦਾ ਹਾਂ ਸਾਡੀ ਕੌਮ ਦਾ ਪ੍ਰੈਜ਼ੈਂਟ ਪੰਜਾਬ ਅਤੇ ਪੰਜਾਬ ਦੇ ਵਿਦੇਸ਼ਾਂ ਵਿੱਚ ਰੁਲਦੇ ਹੋਏ ਆਪਣੇ ਬੱਚਿਆਂ ਨੂੰ, ਤੇ ਜਦੋਂ ਪ੍ਰੈਜ਼ੈਂਟ ਅਸਲੀਅਤ ਦੇਖਦਾ ਤੇ ਮੈਂ ਸੋਚਦਾ ਕਿ ਕਿੱਥੇ ਕੋਈ ਕਮੀ ਰਹਿ ਗਈ ਕਿ ਅੱਜ ਜੋ ਸਾਡੀ ਦੁਰਦਸ਼ਾ ਹੋਈ ਹੈ, ਇਹ ਦੁਰਦਸ਼ਾ ਕਿਵੇਂ ਇਸ ਤਰ੍ਹਾਂ ਦੀ ਹੋ ਸਕਦੀ ਸੀ ਜਿਨ੍ਹਾਂ ਦੇ ਕੋਲ ਹਰ ਮੈਦਾਨ ਫਤਿਹ ਕਰਨ ਵਾਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਰਗਾ ਖਜ਼ਾਨਾ ਹੁੰਦਾ। ਪਿਆਰਿਓ, ਅਸੀਂ ਗੱਲ ਕਰੀਏ ਕਿ ਅਸੀਂ ਸ਼ੁਰੂ ਤੋਂ ਹੀ ਇੱਕ ਨਾਅਰਾ ਲਾਉਣਾ ਸ਼ੁਰੂ ਕੀਤਾ ਹੋਇਆ ਸੀ ਤੇ ਬੜੇ ਜ਼ੋਰ ਸ਼ੋਰ ਦੇ ਨਾਲ ਉਹ ਨਾਅਰਾ ਲਾ ਰਹੇ ਹਾਂ। ਉਹ ਨਾਅਰਾ ਹੈ, ਰਾਜ ਕਰੇਗਾ ਖਾਲਸਾ। ਪਰ ਮੈਂ ਅਜੇ ਤੱਕ ਦੇਖਿਆ ਹੈ ਕਿ ਖਾਲਸਿਆਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਮੇਂ ਤੋਂ ਲੈ ਕੇ ਅੱਜ ਤੱਕ ਰਾਜ ਨਹੀਂ ਕੀਤਾ। ਉਹਦੇ ਵਿੱਚ ਬਸ ਥੋੜ੍ਹਾ ਜਿਹਾ ਸਮਾਂ ਮਹਾਰਾਜਾ ਰਣਜੀਤ ਸਿੰਘ ਦਾ ਆਇਆ, ਜਿਹੜਾ ਸਿਰਫ ਚਾਲੀ ਸਾਲ ਦਾ ਸਮਾਂ ਸੀ ਤੇ ਚਾਲੀ ਸਾਲਾਂ ਦੇ ਵਿੱਚ ਜਿਹੜਾ ਅੰਪਾਇਰ ਮਹਾਰਾਜਾ ਰਣਜੀਤ ਸਿੰਘ ਨੇ ਇਸਟੈਬਲਿਸ਼ ਕੀਤਾ ਸੀ, ਉਸ ਅੰਪਾਇਰ ਨੂੰ ਉਹਨਾਂ ਦੇ ਹੀ ਵਾਰਸ ਅੱਗੇ ਦਸ ਸਾਲ ਤੱਕ ਵੀ ਨਾ ਚਲਾ ਪਾਏ ਤੇ ਬਹੁਤ ਜਲਦੀ ਉਹ ਅੰਪਾਇਰ ਖਤਮ ਹੋ ਗਿਆ, ਜਿਹਦੇ ਪਿੱਛੇ ਕਾਰਨ ਉਹਨਾਂ ਦੀਆਂ ਘਰੇਲੂ ਪਰਿਵਾਰਕ ਲੜਾਈਆਂ ਸੀ। ਹੁਣ ਤੁਸੀਂ ਇਹ ਕਹੋਗੇ ਕਿ ਇਹ ਦੁਸ਼ਮਣ ਦੀਆਂ ਚਾਲਾਂ ਸੀ।
ਤੇ ਜਰਾ ਸੋਚਿਓ ਜੇ ਕਿ ਜੇ ਦੁਸ਼ਮਣ ਆਪਣੀਆਂ ਚਾਲਾਂ 'ਚ ਸਫਲ ਹੋ ਜਾਂਦਾ ਹੈ ਤੇ ਇਹਦਾ ਮਤਲਬ ਦੁਸ਼ਮਣ ਸਿਆਣਾ ਹੈ ਤੇ ਅਸੀਂ ਮੂਰਖ ਹਾਂ। ਅੱਜ ਤੱਕ ਮੈਂ ਇਹ ਦੇਖਿਆ ਕਿ ਰਾਜ ਕਰੇਗਾ ਖਾਲਸਾ ਦਾ ਕਨਸੈਪਟ ਲੈ ਕੇ ਚੱਲਣ ਵਾਲੇ ਸਿੱਖ ਨੇ ਜਿਹੜੇ, ਇਹਨਾਂ ਨੇ ਸ਼ੁਰੂ ਤੋਂ ਹੀ ਬੰਦ-ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚਾੜ੍ਹੇ ਗਏ, ਆਰਿਆਂ ਦੇ ਨਾਲ ਚੀਰੇ ਗਏ। ਫਿਰ ਉਸ ਤੋਂ ਬਾਅਦ ਅੰਗਰੇਜ਼ ਕਾਲ ਦੇ ਵਿੱਚ ਜਾ ਕੇ ਵੀ ਇਹ ਸਿੱਖ ਹੈ ਜਿਹੜੇ ਉਹ ਫਾਂਸੀਆਂ ਤੇ ਚੜ੍ਹੇ, ਕਾਲੇ ਪਾਣੀ ਦੀਆਂ ਜੇਲ੍ਹਾਂ ਦੇ ਵਿੱਚ ਗਏ। ਪਤਾ ਨਹੀਂ ਕਿੰਨੀਆਂ ਕੁ ਕੁਰਬਾਨੀਆਂ ਸਿੱਖਾਂ ਨੇ ਕੀਤੀਆਂ। ਇੱਕ ਨਾ ਉਹ ਪੰਜਾਬੀ ਦੀ ਕਹਾਵਤ ਹੈ ਕਿ ਖਾਣ ਪੀਣ ਨੂੰ ਬਾਹਮਣੀਆਂ ਤੇ ਮੌਰ ਬਣਾਉਣ ਨੂੰ ਰਿੱਛ। ਅਸੀਂ ਸ਼ਾਇਦ ਅਜੇ ਤਾਈਂ ਲੱਗਦਾ ਕਿ ਕੁੱਟ ਖਾਣ ਲਈ ਜਾਂ ਮਰਨ ਮਰਾਨ ਲਈ ਰੱਖੇ ਆ। ਔਰ ਮੈਂ ਇਹਦੇ ਨਾਲ ਇੱਕ ਹੋਰ ਵੀ ਚੀਜ਼ ਕਹਿ ਦੇਵਾਂ, ਜੋ ਚੀਜ਼ਾਂ ਪ੍ਰਚਾਰੀਆਂ ਜਾਂਦੀਆਂ ਨਾ, ਉਹ ਸਾਡੀ ਮਾਨਸਿਕਤਾ ਤੇ ਬੜਾ ਗਹਿਰਾ ਅਸਰ ਕਰਦੀਆਂ। ਮੈਂ ਇੱਥੇ ਇਹ ਗੱਲ ਨਹੀਂ ਕਹਿੰਦਾ ਕਿ ਸਾਨੂੰ ਆਪਣਾ ਇਤਿਹਾਸ ਪ੍ਰਚਾਰਨਾ ਨਹੀਂ ਚਾਹੀਦਾ, ਇਤਿਹਾਸ ਪ੍ਰਚਾਰਨਾ ਚਾਹੀਦਾ ਹੈ, ਇਤਿਹਾਸ ਤੋਂ ਸਾਨੂੰ ਪ੍ਰੇਰਨਾਵਾਂ ਲੈਣੀਆਂ ਚਾਹੀਦੀਆਂ ਹੈ, ਪਰ ਇਹ ਸਾਨੂੰ ਨਾਲ ਦੀ ਨਾਲ ਗੁਰੂ ਗ੍ਰੰਥ ਸਾਹਿਬ ਵਾਲਾ ਪੱਖ ਵੀ ਅੱਗੇ ਰੱਖਣਾ ਚਾਹੀਦਾ ਹੈ। ਇਤਿਹਾਸ ਦੇ ਵਿੱਚੋਂ ਅਜੇ ਤੱਕ ਜਿੰਨਾ ਕੁਝ ਸਾਨੂੰ ਢਾਡੀਆਂ ਕਵੀਸ਼ਰਾਂ ਨੇ ਸਿਖਾਇਆ ਹੈ, ਉਹ ਸਾਰਾ ਇਹੋ ਹੀ ਹੈ ਕਿ ਅਸੀਂ ਕਿਵੇਂ ਲੜੇ ਤੇ ਕਿਵੇਂ ਮਰੇ। ਅਜੇ ਤੱਕ ਸਾਨੂੰ ਇਹ ਤੇ ਦੱਸਿਆ ਹੀ ਨਹੀਂ ਗਿਆ ਕਿ ਅਸੀਂ ਜਿਉਣਾ ਕਿਵੇਂ ਹੈ। ਇਹ ਤੇ ਸਾਨੂੰ ਦੱਸਿਆ ਹੀ ਨਹੀਂ ਗਿਆ ਕਿ ਅਸੀਂ ਸੰਘਰਸ਼ਾਂ ਚੋਂ ਨਿਕਲ ਕੇ ਸਫਲਤਾ ਤੱਕ ਪਹੁੰਚਣਾ ਕਿਵੇਂ ਹੈ, ਇਹ ਦੱਸਿਆ ਹੀ ਨਹੀਂ ਗਿਆ। ਮੈਂ ਗੱਲ ਕਰ ਰਿਹਾ ਸੀਗਾ ਕਿ ਅੰਗਰੇਜ਼ਾਂ ਦੇ ਸਮੇਂ ਵੀ ਸਭ ਤੋਂ ਵੱਧ ਕੁਰਬਾਨੀਆਂ ਅਸੀਂ ਹੀ ਕੀਤੀਆਂ। ਇੱਕ ਆਸ ਮਨ ਦੇ ਵਿੱਚ ਸੀ ਕਿ ਜਦੋਂ ਇਹ ਦੇਸ਼ ਆਜ਼ਾਦ ਹੋ ਜਾਵੇਗਾ ਤੇ ਉਦੋਂ ਸਿੱਖ ਹੈ ਜਿਹੜੇ ਉਹ ਸੌਖੇ ਹੋ ਜਾਣਗੇ, ਪਰ ਜਦੋਂ ਦੇਸ਼ ਦੀ ਆਜ਼ਾਦੀ ਦਾ ਬਿਗਲ ਵੱਜਿਆ, ਉਦੋਂ ਵੀ ਸਭ ਤੋਂ ਵੱਧ ਅਸੀਂ ਪੰਜਾਬੀ ਹੀ ਉਜੜੇ, ਅਸੀਂ ਪੰਜਾਬੀ ਹੀ ਲੁੱਟੇ ਗਏ, ਸਾਡੇ ਪੰਜਾਬੀਆਂ ਦੇ ਕਤਲ ਹੋਏ। ਜਿੰਨਾ ਨੁਕਸਾਨ ਪੰਜਾਬੀਆਂ ਦਾ ਦੇਸ਼ ਦੀ ਆਜ਼ਾਦੀ ਦੇ ਵੇਲੇ ਹੋਇਆ, ਉਹ ਵੀ ਕਿਸੇ ਤੋਂ ਘੱਟ ਨਹੀਂ ਹੈ। ਦੇਸ਼ ਆਜ਼ਾਦ ਹੋ ਗਿਆ ਤੇ ਉਸ ਤੋਂ ਬਾਅਦ ਵੀ ਸਾਡੇ ਸਿਰਾਂ ਤੇ ਸ਼ਾਹੂਕਾਰਾਂ ਦਾ ਕਰਜ਼ਾ ਸੀ। ਸ਼ਾਹੂਕਾਰ ਹੁੰਦੇ ਸੀ, ਉਹਨਾਂ ਨੂੰ ਅਸੀਂ ਜੋ ਥੋੜ੍ਹੀ ਬਹੁਤੀ ਸਾਡੇ ਖੇਤਾਂ ਚੋਂ ਫਸਲ ਨਿਕਲਦੀ ਸੀ, ਉਹ ਫਸਲ ਵੇਚ ਦਿੰਦੇ ਸੀ ਤੇ ਪੈਸੇ ਪੈਸੇ ਦੇ ਮੁਹਤਾਜ ਸੀ ਪੰਜਾਬੀ ਦੇਸ਼ ਨੂੰ ਆਜ਼ਾਦ ਕਰਵਾਉਣ ਤੋਂ ਬਾਅਦ ਵੀ। ਫਿਰ ਅਸੀਂ ਇਹ ਸੋਚਿਆ ਕਿ ਸ਼ਾਇਦ ਅੱਗੇ ਚੱਲ ਕੇ ਗ੍ਰੀਨ ਰੈਵੋਲੂਸ਼ਨ ਆਵੇਗੀ ਤਾਂ ਉਦੋਂ ਸਾਡਾ ਕੁਛ ਭਲਾ ਹੋ ਜਾਏਗਾ।
ਪਰ ਜਿਉਂ ਹੀ ਗ੍ਰੀਨ ਰੈਵੋਲੂਸ਼ਨ ਆਈ, ਉਸ ਤੋਂ ਬਾਅਦ ਵੀ ਪੰਜਾਬੀਆਂ ਦੇ ਸਿਰ ਤੇ ਜਿਹੜਾ ਅਸੀਂ ਕਹਿ ਲਈਏ ਕਿ ਕਾਲਾ ਦੌਰ ਉੱਨੀ ਸੌ ਚੁਰਾਸੀ ਵਾਲਾ ਚੱਲ ਪਿਆ। ਉਦੋਂ ਕੀ ਲਗਭਗ ਪੰਜਾਬ ਦੇ ਵਿੱਚ ਟਿਊਬਵੈੱਲ ਲੱਗਣੇ ਸ਼ੁਰੂ ਹੋਏ, ਟਰੈਕਟਰ ਆਣੇ ਸ਼ੁਰੂ ਹੋਏ ਤੇ ਐਵੇਂ ਲੱਗਦਾ ਸੀ ਕਿ ਹੁਣ ਪੰਜਾਬ ਹੈ ਜਿਹੜਾ ਉਹ ਤਰੱਕੀ ਦੇ ਵੱਲ ਪੈਂਡਾ ਪੁੱਟੇਗਾ। ਪਰ ਉਸ ਸਮੇਂ ਦੇ ਵਿੱਚ ਵੀ ਉੱਨੀ ਸੌ ਚੁਰਾਸੀ ਤੋਂ ਲੈ ਕੇ ਦੋ ਹਜ਼ਾਰ ਪੰਜ ਤੱਕ ਅਸੀਂ ਉਲਝੇ ਰਹੇ। ਨਤੀਜਾ ਇਹ ਹੋਇਆ ਕਿ ਜਿਹੜਾ ਪੰਜਾਬ ਦੇ ਸਿਰ ਤੇ ਥੋੜਾ ਕਰਜ਼ਾ ਸੀ, ਉਹ ਕਰਜ਼ਾ ਵੱਧ ਕੇ ਕਈ ਗੁਣਾ ਜ਼ਿਆਦਾ ਹੋ ਗਿਆ। ਸਾਡੇ ਅਨੇਕਾਂ ਬੱਚੇ ਆ ਜਿਹੜੇ ਉਹ ਮੌਤ ਦੇ ਮੂੰਹ ਦੇ ਵਿੱਚ ਜਾ ਪਏ, ਅਨੇਕਾਂ ਹੀ ਬੱਚੇ ਸਾਡੇ ਜੇਲ੍ਹਾਂ ਦੇ ਵਿੱਚ ਜਾ ਪਏ। ਮਤਲਬ ਕਿ ਮੇਰਾ ਇੱਕ ਮੰਨਣਾ ਹੈ, ਸ਼ਾਇਦ ਇਹਦੇ ਨਾਲ ਤੁਸੀਂ ਸਹਿਮਤ ਹੋਵੋ ਚਾਹੇ ਨਾ ਹੋਵੋ, ਸਿਆਣਾ ਜਰਨੈਲ ਉਹ ਹੁੰਦਾ ਹੈ ਜਿਹੜਾ ਆਪਣੀ ਫੌਜ ਦਾ ਨੁਕਸਾਨ ਨਹੀਂ ਕਰਾਉਂਦਾ ਤੇ ਜੰਗ ਵੀ ਫਤਿਹ ਕਰ ਲੈਂਦਾ ਹੈ। ਪਰ ਸਿੱਖਾਂ ਨੇ ਅਜੇ ਤੱਕ ਇਹੋ ਜਿਹੇ ਜਰਨੈਲ ਹੀ ਪੈਦਾ ਕੀਤੇ ਹੈ ਜਿਨ੍ਹਾਂ ਨੇ ਆਪਣਾ ਨੁਕਸਾਨ ਤੇ ਬੇਹੱਦ ਕਰਾਇਆ ਤੇ ਦੁਸ਼ਮਣ ਦਾ ਰਤੀ ਭਰ ਵੀ ਨੁਕਸਾਨ ਨਹੀਂ ਕਰ ਪਾਏ, ਕਿਉਂਕਿ ਸਾਡੇ ਨਾਲ ਲੜਨ ਵਾਲੇ ਕਿਤੇ ਦੀ ਕਿਤੇ ਪਹੁੰਚ ਗਏ, ਬਹੁਤ ਤਰੱਕੀਆਂ ਕਰ ਗਏ, ਵਿਕਾਸ ਕਰ ਗਏ, ਪਰ ਅਸੀਂ ਅਜੇ ਤੱਕ ਕੁਝ ਵੀ ਪ੍ਰਾਪਤ ਨਹੀਂ ਕੀਤਾ। ਜੇ ਮੈਂ ਇਹ ਕਹਾਂ ਕਿ ਅੱਜ ਤੱਕ ਸਿੱਖ ਲੜਦੇ ਹੀ ਰਹੇ ਆ, ਕਿਸ ਅਚੀਵਮੈਂਟ ਲਈ ਲੜੇ ਆ, ਇਹਦਾ ਸ਼ਾਇਦ ਸਾਨੂੰ ਵੀ ਨਹੀਂ ਪਤਾ, ਕਿਉਂਕਿ ਸਾਡੀਆਂ ਲੜਾਈਆਂ ਦੇ ਵਿੱਚ ਜੋਸ਼ ਜ਼ਿਆਦਾ ਹੁੰਦਾ ਹੈ, ਹੋਸ਼ ਘੱਟ ਹੁੰਦਾ ਹੈ। ਲੜਾਈ ਦਾ ਮਤਲਬ ਮੈਂ ਇੱਥੇ ਸਟਰਗਲ ਲੈ ਲਵਾਂ। ਜਦੋਂ ਸਿੱਖਾਂ ਦੇ ਸਿਰਾਂ ਤੇ ਕਰਜ਼ਾ ਹਿਸਾਬੋਂ ਜ਼ਿਆਦਾ ਵਧਣਾ ਸ਼ੁਰੂ ਹੋਇਆ ਤੇ ਸਿੱਖਾਂ ਨੇ ਇਹ ਸੋਚਿਆ ਕਿ ਕਿਉਂ ਨਾ ਆਪਣੇ ਬੱਚੇ ਵਿਦੇਸ਼ਾਂ ਦੇ ਵਿੱਚ ਭੇਜ ਦਈਏ ਤੇ ਵਿਦੇਸ਼ਾਂ ਦੇ ਵਿੱਚ ਬੱਚੇ ਭੇਜਣ ਤੋਂ ਬਾਅਦ ਸ਼ਾਇਦ ਸਾਡਾ ਇਹ ਕਰਜ਼ਾ ਹੈ ਜਿਹੜਾ ਉਹ ਖਤਮ ਕਰ ਦੇਣਗੇ ਸਾਡੇ ਬੱਚੇ ਤੇ ਸਾਡੀ ਜ਼ਿੰਦਗੀ ਸੁਖੀ ਹੋ ਜਾਵੇਗੀ। ਬੱਚੇ ਵਿਦੇਸ਼ਾਂ ਦੇ ਵਿੱਚ ਭੇਜ ਦਿੱਤੇ। ਪੰਜਾਬ ਦੇ ਵਿੱਚ ਨਸ਼ੇ ਵੱਧ ਗਏ ਤੇ ਅਸੀਂ ਇਹ ਸੋਚਿਆ ਕਿ ਜਿਹੜਾ ਪੰਜਾਬ ਦੇ ਵਿੱਚੋਂ ਬੱਚਾ ਬਾਹਰ ਨਿਕਲੇਗਾ ਉਹ ਨਸ਼ਿਆਂ ਤੋਂ ਵੀ ਬਚ ਜਾਏਗਾ ਤੇ ਉਹ ਚੰਗੀਆਂ ਕਮਾਈਆਂ ਕਰਕੇ ਪਿੱਛੇ ਕਰਜ਼ਾ ਵੀ ਲਾਹ ਦੇਵੇਗਾ। ਪਰ ਕਹਾਣੀ ਇੱਥੇ ਵੀ ਇਹੀ ਵਾਪਰੀ ਜਿਹਨੂੰ ਕਹਿੰਦੇ ਆ ਨਾ, ਮੂਸਾ ਭੱਜਾ ਮੌਤ ਤੋਂ, ਮੌਤ ਅੱਗੇ ਖੜੀ। ਉੱਥੋਂ ਅਸੀਂ ਆਏ ਸੀ ਦੋ ਤਿੰਨ ਚੀਜ਼ਾਂ ਤੋਂ ਖਹਿੜਾ ਛਡਵਾਉਣ ਲਈ। ਉਹ ਚੀਜ਼ਾਂ ਸੀ, ਇੱਕ ਤੇ ਬੱਚੇ ਨਸ਼ਿਆਂ ਤੋਂ ਬਚ ਜਾਣਗੇ। ਇਹ ਸਾਨੂੰ ਪਤਾ ਹੀ ਨਹੀਂ ਸੀਗਾ ਕਿ ਇਹਨਾਂ ਦੇਸ਼ਾਂ ਦੇ ਵਿੱਚ ਨਸ਼ੇ ਆ ਜਿਹੜੇ ਬੇਰੋਕ ਟੋਕ ਉਸ ਤੋਂ ਵੀ ਜ਼ਿਆਦਾ ਵਰਤਾਏ ਜਾਂਦੇ ਆ। ਦੂਸਰਾ, ਅਸੀਂ ਇਸ ਕਰਕੇ ਆਏ ਸੀਗੇ ਕਿ ਸ਼ਾਇਦ ਪੰਜਾਬ ਤੋਂ ਬੱਚੇ ਇੱਥੇ ਆ ਜਾਣਗੇ ਤੇ ਇੱਥੇ ਆ ਕੇ ਬੱਚੇ ਆ ਜਿਹੜੇ ਉਹ ਕੰਮਕਾਜ ਤੇ ਲੱਗ ਜਾਣਗੇ, ਮਿਹਨਤਾਂ ਕਰ ਲੈਣਗੇ। ਪਰ ਸਾਨੂੰ ਇਹ ਵੀ ਨਹੀਂ ਪਤਾ ਸੀ ਕਿ ਜਿਹੜੇ ਬੱਚੇ ਪੰਜਾਬ ਦੇ ਵਿੱਚ ਰਹਿ ਕੇ ਡਿਸੀਜਨ ਮੇਕਰ ਬਣ ਸਕਦੇ ਨੇ, ਕੋਈ ਕਮਿਸ਼ਨਰ ਬਣ ਸਕਦਾ ਹੈ, ਕੋਈ ਜੱਜ ਬਣ ਸਕਦਾ ਹੈ, ਕੋਈ ਆਰਮੀ ਦੇ ਵਿੱਚ ਕਰਨਲ ਜਨਰਲ ਬਣ ਸਕਦਾ ਹੈ, ਕੋਈ ਡਾਕਟਰ ਬਣ ਸਕਦਾ ਹੈ, ਕੋਈ ਇੰਜੀਨੀਅਰ ਬਣ ਸਕਦਾ ਹੈ। ਜੋ ਹਾਈ ਪ੍ਰੋਫੈਸ਼ਨਸ ਦੇ ਵਿੱਚ ਬੱਚੇ ਜਾ ਸਕਦੇ ਸੀ, ਉਹ ਬੱਚੇ ਜਦੋਂ ਇੱਥੇ ਆ ਗਏ ਤਾਂ ਉਹ ਬਣ ਗਏ ਸਸਤੀ ਲੇਬਰ, ਜਿਹੜੀ ਲੇਬਰ ਇਹਨਾਂ ਨੂੰ ਚਾਹੀਦੀ ਹੁੰਦੀ ਹੈ। ਔਰ ਇਹ ਕਦੇ ਨਹੀਂ ਚਾਹੁੰਦੇ ਕਿ ਅਸੀਂ ਇੱਥੇ ਆ ਕੇ ਵੱਧ ਤੋਂ ਵੱਧ ਤਰੱਕੀਆਂ ਕਰੀਏ। ਇਹ ਸਾਨੂੰ ਇੰਨਾ ਕੁ ਚਾਹੁੰਦੇ ਆ ਕਿ ਹੈਂਡ ਟੂ ਮਾਊਥ ਰੱਖਿਆ ਜਾਏ। ਕਰਜ਼ੇ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਅਸੀਂ ਕਹਿ ਲਈਏ ਕਿ ਸਾਡੇ ਪਿਤਾ ਕਰਜ਼ਾਈ ਸੀ ਤੇ ਇੱਥੇ ਆ ਕੇ ਅਸੀਂ ਵੀ ਇਹੋ ਜਿਹੇ ਕਰਜ਼ਾਈ ਹੋਏ ਕਿ ਘਰ ਦੀਆਂ ਕਿਸ਼ਤਾਂ, ਕਾਰ ਦੀਆਂ ਕਿਸ਼ਤਾਂ, ਫੋਨ ਦੀਆਂ ਕਿਸ਼ਤਾਂ ਵਗੈਰਾ ਵਗੈਰਾ, ਪਤਾ ਨਹੀਂ ਕਿੰਨੀਆਂ ਕਿਸ਼ਤਾਂ, ਇਹੋ ਜਿਹੇ ਕਿਸ਼ਤਾਂ ਦੇ ਉਸ ਚੱਕਰਵਿਊ ਦੇ ਵਿੱਚ ਫਸੇ ਕਿ ਪੰਜਾਬ ਸਾਡੀ ਮਾਂ, ਸਾਡਾ ਪਿਓ, ਉਹਦੀ ਵੀ ਮੌਤ ਹੋ ਜਾਵੇ ਤੇ ਅਸੀਂ ਐਸ ਕਰਕੇ ਨਹੀਂ ਉੱਥੇ ਜਾਂਦੇ ਕਿ ਜੇ ਉੱਥੇ ਚਲੇ ਗਏ, ਮੌਤ ਤੋਂ ਬਾਅਦ ਮਰਨ ਵਾਲਾ ਤੇ ਮਰ ਗਿਆ ਤੇ ਪਿੱਛੋਂ ਸਾਡੀਆਂ ਕਿਸ਼ਤਾਂ ਦਾ ਕੀ ਬਣੇਗਾ, ਕਿਸ਼ਤਾਂ ਉਤਾਰਨੀਆਂ ਤੇ ਇਸ ਲਈ ਇਸ ਜੇਲ੍ਹ ਦੇ ਵਿੱਚ ਸਾਨੂੰ ਬੈਠਣਾ ਹੀ ਪੈਣਾ ਹੈ। ਮਤਲਬ ਕਿ ਅਸੀਂ ਉੱਥੇ ਵੀ ਕੁਛ ਨਾ ਬਣ ਪਾਏ, ਅਸੀਂ ਇੱਥੇ ਆ ਕੇ ਵੀ ਕੁਝ ਨਹੀਂ ਬਣ ਪਾਏ। ਸਾਡੇ ਸਿਰ ਤੇ ਕਰਜ਼ਾ ਵੀ ਵੱਧ ਗਿਆ, ਸਾਡਾ ਕੈਰੀਅਰ ਵੀ ਬਰਬਾਦ ਹੋ ਗਿਆ। ਫਿਰ ਅਸੀਂ ਸੋਚਿਆ ਕਿ ਸਾਡੇ ਤੋਂ ਬਾਅਦ ਸਾਡੇ ਬੱਚੇ ਆ ਜਿਹੜੇ ਬੱਚੇ ਸਾਡੇ ਕੁਛ ਬਣ ਜਾਣਗੇ, ਕੁਛ ਉਹ ਕਰ ਲੈਣਗੇ, ਅਸੀਂ ਤੇ ਆਪਣੀ ਜ਼ਿੰਦਗੀ ਹੈ ਜਿਹੜੀ ਉਹ ਜਿਵੇਂ ਤਿਵੇਂ ਕੱਢ ਲਈ। ਤੇ ਇਹ ਜਿਹੜੀ ਮੈਂ ਕਹਿੰਦਾ ਵਾਂ ਕਿ ਇਸੇ ਤਰ੍ਹਾਂ ਦੀ ਕਨਫਿਊਜ਼ਨ ਵਾਲੀ ਸਥਿਤੀ ਹੈ, ਜਿਵੇਂ ਤੁਸੀਂ ਸੜਕ ਤੇ ਚੱਲਦੇ ਹੋ ਤੇ ਚਾਰ ਪੰਜ ਕਿਲੋਮੀਟਰ ਅੱਗੇ ਤੁਹਾਨੂੰ ਐਵੇਂ ਲੱਗਦਾ ਹੈ ਚਮਕਦੀ ਧੁੱਪ ਵਿੱਚ ਕਿ ਅੱਗੇ ਤੇ ਪਾਣੀ ਹੀ ਪਾਣੀ ਹੈ, ਪਰ ਜਦੋਂ ਤੁਸੀਂ ਉੱਥੇ ਪਹੁੰਚਦੇ ਹੋ ਤੇ ਫਿਰ ਤੁਹਾਨੂੰ ਸੁੱਕੀ ਸੜੀ ਧੁੱਪ ਦੀ ਮਾਰੀ ਸੜਕ ਹੀ ਦਿਸਦੀ ਹੈ, ਪਾਣੀ ਦਾ ਨਾਮੋ ਨਿਸ਼ਾਨ ਨਹੀਂ ਹੁੰਦਾ। ਤੇ ਥੋੜਾ ਅੱਗੇ ਤੁਹਾਨੂੰ ਫਿਰ ਜਿੱਥੇ ਧੁੱਪ ਦੀ ਲਿਸ਼ਕ ਦੇ ਵਿੱਚ ਸੜਕ ਲਿਸ਼ਕਦੀ ਹੈ, ਲੱਗਣ ਲੱਗ ਜਾਂਦਾ ਹੈ ਕਿ ਉੱਥੇ ਪਾਣੀ ਹੋਵੇਗਾ। ਇਸੇ ਤਰ੍ਹਾਂ ਦੀ ਕੰਡੀਸ਼ਨ ਹੀ ਸਾਡੀ ਪੰਜਾਬੀਆਂ ਦੀ ਹੋਈ ਹੈ। ਜੇ ਅਸੀਂ ਪੰਜਾਬ ਦੇ ਵਿੱਚ ਹਾਂ ਤੇ ਨਿਤ ਦਿਹਾੜੇ ਧਰਨੇ ਮੁਜ਼ਾਹਰੇ ਉਸ ਜਗ੍ਹਾ ਤੇ ਨੇ। ਜੇ ਅਸੀਂ ਕੈਨੇਡਾ ਦੇ ਵਿੱਚ ਆ ਗਏ ਹਾਂ ਤੇ ਇੱਥੇ ਆ ਕੇ ਵੀ ਸਾਡੇ ਬੱਚਿਆਂ ਨੇ ਆਪਣੇ ਪਿਓਵਾਂ ਤੋਂ ਸਿੱਖ ਕੇ ਪਰਮਾਨੈਂਟ ਟੈਂਟ ਹੈ ਜਿਹੜੇ ਉਹ ਲਾ ਲਏ ਹੋਏ ਆ, ਜਦ ਕਿ ਉਹਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਸਾਡੇ ਬੱਚਿਆਂ ਨੂੰ ਕੁਝ ਬਹੁਤ ਜ਼ਿਆਦਾ ਮਿਲਣ ਵਾਲਾ ਹੈ, ਕਿਉਂਕਿ ਉਹਨਾਂ ਨੇ ਸਰਕਾਰਾਂ ਨੇ ਪਹਿਲਾਂ ਹੀ ਸਾਡੇ ਹੱਥ ਵਢਾਏ ਹੁੰਦੇ ਆ। ਜਦੋਂ ਅਸੀਂ ਉਸ ਜਗ੍ਹਾ ਤੇ ਜਿਹੜਾ ਇੱਥੇ ਆਉਣ ਦਾ ਪਰਪਸ ਲਿਖਦੇ ਆ, ਪਰ ਉਸ ਪਰਪਸ 'ਚ ਅਸੀਂ ਲਿਖ ਕੇ ਸਰਕਾਰਾਂ ਨੂੰ ਦਿੱਤਾ ਹੋਇਆ ਹੈ ਕਿ ਅਸੀਂ ਤੁਹਾਡੇ ਕੰਟਰੀ ਸਿਰਫ ਤੇ ਸਿਰਫ ਸਟੱਡੀ ਕਰਨ ਜਾ ਰਹੇ ਹਾਂ ਤੇ ਜਦੋਂ ਹੀ ਸਾਡੀ ਸਟੱਡੀ ਪੂਰੀ ਹੋ ਜਾਏਗੀ ਉਸ ਤੋਂ ਬਾਅਦ ਅਸੀਂ ਆਪਣੇ ਕੰਟਰੀ ਵਾਪਸ ਆ ਕੇ ਆਪਣੇ ਦੇਸ਼ ਦੀ ਸੇਵਾ ਕਰਾਂਗੇ, ਅਸੀਂ ਤੁਹਾਡੇ ਕੰਟਰੀ 'ਚ ਰਵਾਂਗੇ ਨਹੀਂ।
ਇਹ ਪਰਪਸ ਸਾਡੇ ਮਨ ਦੇ ਵਿੱਚ ਕੁਝ ਹੋਰ ਚੱਲਦਾ ਹੁੰਦਾ ਹੈ, ਪਰ ਅਸੀਂ ਲਿਖ ਕੇ ਕੁਝ ਹੋਰ ਦਿੱਤਾ ਹੁੰਦਾ ਹੈ ਤੇ ਸਰਕਾਰ ਦੇ ਵਾਸਤੇ ਉਹੀ ਚੀਜ਼ ਸੱਚ ਹੈ ਇੱਥੋਂ ਦੇ ਵਾਸਤੇ ਜੋ ਅਸੀਂ ਲਿਖ ਕੇ ਦਿੱਤਾ ਹੈ। ਕਿਉਂਕਿ ਇਹਨਾਂ ਦੇਸ਼ਾਂ ਦੇ ਵਿੱਚ ਆ ਕੇ ਵੀ ਸਾਡੇ ਬੱਚੇ, ਮੈਂ ਇਹੀ ਕਹਿਣੀ ਚਾਹੁੰਦਾ ਕਿ ਉਹ ਸੰਘਰਸ਼ ਦੇ ਵਿੱਚ ਹੀ ਰਹੇ, ਇੱਥੇ ਆ ਕੇ ਵੀ ਬੱਚਿਆਂ ਨੇ ਕੁਝ ਪ੍ਰਾਪਤ ਨਹੀਂ ਕੀਤਾ। ਪੰਜਾਬ ਦੇ ਵਿੱਚ ਵੀ ਜਿਹੜਾ ਉਹ ਅਸੀਂ ਧਰਨਿਆਂ ਚੋਂ, ਲੜਾਈਆਂ ਝਗੜਿਆਂ, ਮੁਜ਼ਾਹਰਿਆਂ ਚੋਂ ਅੱਗੇ ਵਧ ਹੀ ਨਹੀਂ ਸਕੇ, ਅਸੀਂ ਤਰੱਕੀ ਕੀਤੀ ਹੀ ਨਹੀਂ। ਤੇ ਸਾਡੇ ਜਿਹੜੇ ਵਿਰੋਧੀ ਨੇ, ਕੰਪੀਟੀਟਰ, ਮੈਂ ਉਹਨਾਂ ਨੂੰ ਕਹਾਂਗਾ, ਦੁਸ਼ਮਣ ਨਹੀਂ ਕਹਾਂਗਾ, ਕੰਪੀਟੀਟਰ, ਉਹ ਨਿਰੰਤਰ ਸ਼ਾਂਤ ਚੁੱਪ ਰਹਿ ਕੇ ਦਿਨੋਂ ਦਿਨ ਤਰੱਕੀ ਕਰਦੇ ਜਾਂਦੇ ਆ। ਇਹੀ ਚੀਜ਼ ਹੈ ਕਿ ਅੱਜ ਹਿਮਾਚਲ ਤੇ ਹਰਿਆਣਾ ਦੇ ਹਾਲਾਤ ਹੈ ਜਿਹੜੇ ਉਹ ਪੰਜਾਬ ਦੇ ਨਾਲੋਂ ਕਈ ਗੁਣਾ ਵਧੀਆ ਨੇ। ਉਹਨਾਂ ਦੇ ਸਿਰਾਂ ਤੇ ਕੋਈ ਕਰਜ਼ਾ ਵੀ ਨਹੀਂ ਹੈ ਤੇ ਉਹਨਾਂ ਦੀਆਂ ਪ੍ਰਾਪਰਟੀਆਂ ਦਾ ਰੇਟ ਵੀ ਜ਼ਿਆਦਾ ਹੈ, ਉੱਥੇ ਰੁਜ਼ਗਾਰ ਦੇ ਸਾਧਨ ਵੀ ਜ਼ਿਆਦਾ ਹੈ। ਤੇ ਅਸੀਂ ਪੰਜਾਬ ਦੇ ਵਿੱਚ ਕੋਈ ਰੁਜ਼ਗਾਰ ਦੇ ਸਾਧਨ ਵੀ ਪੈਦਾ ਨਹੀਂ ਕਰ ਪਾਏ। ਪੰਜਾਬ ਦੇ ਵਿੱਚ ਸਾਡੇ ਕੋਲ ਜਿਹੜੇ ਸਾਧਨ ਰੁਜ਼ਗਾਰ ਦੇ ਸਨ ਵੀ, ਉਹ ਵੀ ਅਸੀਂ ਖਤਮ ਕਰ ਲਏ ਹਨ। ਫਿਰ ਦੂਸਰੀ ਚੀਜ਼ ਇਹ ਹੈ ਕਿ ਤੁਸੀਂ ਕਿਤੇ ਵੀ ਜਦੋਂ ਕੋਈ ਜਗ੍ਹਾ ਖਾਲੀ ਛੱਡੋਗੇ, ਉਹ ਜਗ੍ਹਾ ਖਾਲੀ ਨਹੀਂ ਰਹਿਣੀ, ਉਹ ਜਗ੍ਹਾ ਤੇ ਭਰਨੀ ਹੀ ਭਰਨੀ ਹੈ। ਚੰਗੇ ਲੋਕ ਜਦੋਂ ਕਿਸੇ ਜਗ੍ਹਾ ਤੋਂ ਨਿਕਲ ਜਾਂਦੇ ਆ ਤੇ ਉਹਨਾਂ ਦੀ ਜਗ੍ਹਾ ਤੇ ਮਾੜੇ ਲੋਕ ਆਉਣ ਦੀ ਸੰਭਾਵਨਾ ਵੱਧ ਜਾਂਦੀ ਹੈ। ਇਹੀ ਕੁਝ ਸਰਕਾਰਾਂ ਦੇ ਵਿੱਚ ਹੋਇਆ, ਜਦ ਚੰਗੇ, ਨੇਕ, ਮਿਹਨਤੀ, ਉੱਚੀ ਸੋਚ ਵਾਲੇ ਲੋਕਾਂ ਨੇ ਸਰਕਾਰਾਂ ਦੇ ਵਿੱਚ ਜਾਣ ਨੂੰ ਗੰਦਾ ਕੰਮ ਸਮਝਿਆ, ਉੱਥੋਂ ਦੂਰ ਹੋਏ, ਤਾਂ ਜਿਹੜੇ ਲੋਕ ਕਾਬਲ ਨਹੀਂ ਸਨ ਉਹਨਾਂ ਲੋਕਾਂ ਨੇ ਉੱਥੇ ਕਬਜ਼ੇ ਕਰ ਲਏ। ਇਹ ਤੇ ਐਦਾਂ ਹੀ ਹੁੰਦਾ ਵਾ ਜਿਵੇਂ ਸੱਪ ਖੁੱਡ ਜਾਣ ਤਾਂ ਸੱਪ ਖੁੱਡ ਛੱਡ ਜਾਣ ਤਾਂ ਚੂਹੇ ਉਹਨਾਂ ਖੁੱਡਾਂ ਦੇ ਵਿੱਚ ਆਪਣਾ ਬਸੇਰਾ ਕਰ ਲੈਂਦੇ ਆ। ਜਦੋਂ ਕਿਤੇ ਸ਼ੇਰ ਹੈ ਜਿਹੜੇ ਉਹ ਆਪਣੇ ਘੁਰਨੇ ਛੱਡ ਜਾਣ ਤਾਂ ਫਿਰ ਉਹਨਾਂ ਘੁਰਨਿਆਂ ਦੇ ਵਿੱਚ ਗਿੱਦੜ ਹੀ ਰਹਿੰਦੇ ਆ। ਇਹ ਦੋਵੇਂ ਪਾਸੇ ਹੀ ਹਾਲਾਤ ਹੋਏ। ਜੇ ਇੱਕ ਪਾਸੇ ਸਰਕਾਰਾਂ ਦੀ ਹਾਲਾਤ ਇਹ ਹੋਈ ਤਾਂ ਦੂਸਰੇ ਪਾਸੇ ਸਾਡੀ ਕੌਮ ਨੂੰ ਸੇਧ ਦੇਣੀ ਸੀ ਕਥਾਵਾਚਕਾਂ ਨੇ, ਕਵੀਸ਼ਰਾਂ ਨੇ, ਢਾਡੀਆਂ ਨੇ। ਤੇ ਕਵੀਸ਼ਰਾਂ, ਢਾਡੀਆਂ, ਕਥਾਵਾਚਕਾਂ ਵਾਲੇ ਫੀਲਡ ਦੇ ਵਿੱਚ ਵੀ ਪੜ੍ਹੇ ਲਿਖੇ ਲੋਕ ਆਏ ਨਹੀਂ। ਆਉਂਦੇ ਵੀ ਕਿਉਂ? ਕਾਰਨ ਇਹ ਸੀਗਾ, ਇਹ ਫੀਲਡ ਕੁਝ ਇਸ ਤਰ੍ਹਾਂ ਦਾ ਅਸੀਂ ਬਣਾ ਦਿੱਤਾ ਕਿ ਜਿਸ ਦੇ ਵਿੱਚ ਆਉਣ ਵਾਲੇ ਬੰਦੇ ਦੀ ਆਰਥਿਕ ਹਾਲਤ ਹੈ ਜਿਹੜੀ ਉਹ ਹਮੇਸ਼ਾ ਹੀ ਬਦ ਤੋਂ ਬਦਤਰ ਰਹਿੰਦੀ ਹੈ। ਜਰਾ ਸੋਚਿਓ, ਇੱਕ ਕਥਾਵਾਚਕ, ਇੱਕ ਕਵੀਸ਼ਰ, ਇੱਕ ਢਾਡੀ, ਜਿਨ੍ਹਾਂ ਨੂੰ ਥਾਂ ਤੋਂ ਥਾਂ, ਥਾਂ ਤੋਂ ਥਾਂ ਪਹੁੰਚਣਾ ਪੈਂਦਾ ਹੈ।
ਕਦੇ ਬੱਸਾਂ ਤੇ, ਕਦੇ ਗੱਡੀਆਂ ਤੇ। ਥੋੜ੍ਹੇ ਜਿਹੇ ਜਥੇ ਹੋਣਗੇ ਜਿਨ੍ਹਾਂ ਦੇ ਕੋਲ ਕਾਰਾਂ ਹੋਣਗੀਆਂ, ਜਿਨ੍ਹਾਂ ਕੋਲ ਕੋਠੀਆਂ ਹੋਣਗੀਆਂ, ਜੋ ਵੱਡੇ ਸ਼ਹਿਰਾਂ 'ਚ ਚਲੇ ਗਏ। ਸਟਾਰਟ ਉਹਨਾਂ ਨੇ ਬਿਲਕੁਲ ਜਿਹੜਾ ਸੀ ਪਿੰਡਾਂ ਤੋਂ ਕੀਤਾ ਸੀ, ਪਰ ਵਿਦੇਸ਼ਾਂ ਦੇ ਚੱਕਰ ਲਾ ਲਏ ਤੇ ਘੱਟੋ ਘੱਟ ਵਿਦੇਸ਼ਾਂ ਤੋਂ ਜ਼ਿਆਦਾ ਨਹੀਂ ਵੀਹ ਪੰਜੀ ਹਜ਼ਾਰ ਡਾਲਰ ਕਿਤੇ ਉਹਨਾਂ ਕਮਾ ਲਿਆ ਤੇ ਉਸ ਡਾਲਰ ਨਾਲ ਸ਼ਹਿਰ 'ਚ ਕੋਠੀ ਪਾ ਲਈ, ਇੱਕ ਕਾਰ ਲੈ ਲਈ। ਕੰਡੀਸ਼ਨ ਉਹਨਾਂ ਦੀ ਵੀ ਇਹੀ ਹੈ, ਅਲੱਗ-ਅਲੱਗ ਜਗ੍ਹਾ ਤੇ ਜਾਣਾ। ਲੋਕ ਸੋਚਦੇ ਹੈ ਕਿ ਉਹਨਾਂ ਨੂੰ ਉੱਥੇ ਜਾ ਕੇ ਬਹੁਤ ਸਾਰੇ ਪੈਸੇ ਬਣਦੇ ਹੋਣਗੇ, ਪਰ ਨਤੀਜਾ ਉਹਨਾਂ ਦਾ ਵੀ ਇਹੀ ਹੁੰਦਾ ਹੈ ਕਿ ਜਿੱਥੇ ਜਾ ਕੇ ਉਹ ਆਪਣੇ ਪ੍ਰੋਗਰਾਮ ਕਰਦੇ ਨੇ, ਸੰਗਤ ਦੇ ਵਿੱਚੋਂ ਕੋਈ ਦਸ ਦਾ ਨੋਟ ਦੇ ਦਿੰਦਾ ਹੈ, ਕੋਈ ਵੀਹ ਦਾ ਦੇ ਦਿੰਦਾ ਹੈ, ਤੇ ਇਸ ਤਰ੍ਹਾਂ ਲਾ ਮਿਲਾ ਕੇ ਦੋ ਤਿੰਨ ਜਾਣੇ ਜਿਹੜੇ ਦੋ ਤਿੰਨ ਹਜ਼ਾਰ ਰੁਪਈਆ ਸੰਗਤ ਚੋਂ ਬਣਾ ਲੈਂਦੇ ਆ, ਇੱਕੀ ਬਾਈ ਸੌ ਰੁਪਈਆ ਉੱਤੋਂ ਮਿਲ ਜਾਂਦਾ। ਫਿਰ ਅਗਲੇ ਪੰਦਰਾਂ ਵੀਹ ਦਿਨ ਕੋਈ ਪ੍ਰੋਗਰਾਮ ਨਹੀਂ ਮਿਲਦਾ, ਕਹਾਣੀ ਉੱਥੇ ਕੀ ਉਹਨਾਂ ਦੀ ਰਹਿੰਦੀ। ਇਸ ਕਰਕੇ ਉਸ ਫੀਲਡ ਦੇ ਵਿੱਚ ਜਿਹੜੇ ਪੜ੍ਹੇ ਲਿਖੇ ਸੂਝਵਾਨ ਲੋਕ ਸਨ, ਉਹਨਾਂ ਨੇ ਜਾਣਾ ਠੀਕ ਨਾ ਸਮਝਿਆ। ਜੇ ਤੁਹਾਨੂੰ ਇਸ ਤੇ ਯਕੀਨ ਨਹੀਂ ਆਉਂਦਾ ਤੇ ਤੁਸੀਂ ਹੀ ਦੱਸਿਓ ਜੀ ਕਿ ਇੱਕ ਕਥਾਵਾਚਕ, ਰਾਗੀ, ਪ੍ਰਚਾਰਕ ਨੂੰ ਕੋਈ ਸ਼ਹਿਰ ਦੇ ਵਿੱਚ ਰਹਿਣ ਵਾਲਾ ਬਿਜ਼ਨਸਮੈਨ ਕੀ ਆਪਣੀ ਬੇਟੀ ਦਾ ਰਿਸ਼ਤਾ ਕਰੇਗਾ? ਤੇ ਤੁਹਾਡਾ ਜਵਾਬ ਹੋਵੇਗਾ ਬਿਲਕੁਲ ਵੀ ਨਹੀਂ, ਉਹ ਤੇ ਆਪਣੇ ਬਰਾਬਰ ਦਾ ਬਿਜ਼ਨਸਮੈਨ ਫੈਮਿਲੀ ਹੀ ਲੱਭੇਗਾ। ਇਹਨਾਂ ਨੇ ਸੇਧ ਦੇਣੀ ਸੀ ਤੇ ਇਹ ਵੀ ਜਿਹੜੇ ਸੀਗੇ ਵਿਚਾਰੇ ਸਿਰਫ ਉਲਝਣ ਤੇ ਉਲਝਾਉਣ ਤੱਕ ਹੀ ਸੀਮਤ ਰਹਿ ਗਏ, ਲੜਨ ਤੇ ਲੜਾਉਣ ਤੱਕ ਹੀ ਸੀਮਤ ਰਹਿ ਗਏ। ਔਰ ਇਸ ਕਰਕੇ ਪੰਜਾਬ ਦੀ ਜਿਹੜੀ ਦੁਰਦਸ਼ਾ ਸੀ ਉਹ ਇਹੋ ਜਿਹੀ ਖਰਾਬ ਹੋਈ ਕਿ ਪੰਜਾਬ ਦੇ ਵਿੱਚ ਕੋਈ ਵੀ ਸੇਧ ਦੇਣ ਵਾਲਾ ਬਚਿਆ ਹੀ ਨਾ, ਕਿਉਂਕਿ ਜਿਨ੍ਹਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਨੂੰ ਆਧਾਰ ਬਣਾ ਕੇ ਜ਼ਿੰਦਗੀ ਜਿਉਣ ਦੀ ਜਾਚ ਸਾਡੇ ਬੱਚਿਆਂ ਨੂੰ ਸਿਖਾਉਣੀ ਸੀ, ਉਹ ਦੋ ਟਾਈਮ ਦੀ ਰੋਜੀ ਰੋਟੀ ਦੇ ਸੰਘਰਸ਼ ਵਿੱਚ ਫਸ ਕੇ ਰਹਿ ਗਏ ਅਤੇ ਬਿਲਕੁਲ ਸੀਮਤ ਹੋ ਗਏ। ਹਾਂ, ਕੁਛ ਬਾਬਿਆਂ ਨੇ ਇੱਥੇ ਜ਼ਰੂਰ ਆਪਣੀਆਂ ਬੇਸ਼ੁਮਾਰ ਪ੍ਰਾਪਰਟੀਆਂ ਬਣਾਈਆਂ ਔਰ ਉਹਨਾਂ ਪ੍ਰਾਪਰਟੀਆਂ ਦੇ ਵਿੱਚ ਤੁਹਾਡਾ ਕੋਈ ਹੱਕ ਨਹੀਂ, ਤੁਸੀਂ ਪੈਸੇ ਜ਼ਰੂਰ ਦੇ ਦਿੰਦੇ ਹੋ। ਮੇਰੀ ਗੱਲ ਨੂੰ ਜਿਸ ਤਰ੍ਹਾਂ ਮਰਜ਼ੀ ਮੰਨਿਓ ਜੇ, ਕਿਉਂਕਿ ਬਹੁਤ ਸਾਰੇ ਲੋਕ ਇਹ ਕਹਿੰਦੇ ਆ ਕਿ ਗੁਰਦੁਆਰਿਆਂ ਨੂੰ ਪੈਸੇ ਦੇਣ ਦਾ ਕੋਈ ਫਾਇਦਾ ਨਹੀਂ, ਗੁਰਦੁਆਰੇ ਜਾਓ ਤੇ ਇੱਕ ਰੁਪਈਏ ਤੋਂ ਵੱਧ ਮੱਥਾ ਨਾ ਟੇਕੋ। ਔਰ ਦੂਸਰੇ ਪਾਸੇ ਜੇ ਤੁਹਾਨੂੰ ਕੋਈ ਪ੍ਰਚਾਰਕ ਕਿਸੇ ਕਾਰ 'ਚ ਜਾਂਦਾ ਮਿਲ ਜਾਏ ਤੇ ਤੁਸੀਂ ਇਹ ਵੀ ਕਹੋਗੇ ਯਾਰ ਇਹ ਦੇਖੋ ਕਿਵੇਂ ਕਾਰਾਂ ਤੇ ਚੜ੍ਹੇ ਫਿਰਦੇ ਆ। ਪਰ ਦੂਸਰੇ ਪਾਸੇ ਬਾਬਿਆਂ ਨੂੰ ਦੇਖ ਲਓ, ਉਹਨਾਂ ਦੇ ਕੋਲ ਬਣੀ ਪ੍ਰਾਪਰਟੀ ਨੂੰ ਦੇਖ ਲਓ, ਜਿਹੜੇ ਵੱਡੇ ਵੱਡੇ ਪੰਜਾਬ ਦੇ ਵਿੱਚ ਡੇਰੇ ਬਣੇ ਹੋਏ ਆ, ਉਹਨਾਂ ਡੇਰਿਆਂ ਦੇ ਕੋਲ ਜੋ ਪ੍ਰਾਪਰਟੀਆਂ ਹੈ ਹਜ਼ਾਰਾਂ ਏਕੜ ਜ਼ਮੀਨ, ਇੰਨੀਆਂ ਗੱਡੀਆਂ, ਇੰਨਾ ਕੁਝ, ਉਹ ਕੀ ਸਾਰੇ ਦਾ ਸਾਰਾ ਉਹਨਾਂ ਨੇ ਕੋਈ ਟਰੱਕ ਟਰਾਲੇ ਚਲਾ ਕੇ ਥੋੜਾ ਇਕੱਠਾ ਕੀਤਾ ਹੈ? ਉਹ ਸਾਰਾ ਤੁਹਾਡੇ ਤੋਂ ਆਈ ਮਾਇਆ ਦੇ ਨਾਲ ਹੀ ਕੀਤਾ ਹੈ। ਗੁਰਦੁਆਰਿਆਂ ਦੇ ਵਿੱਚ ਤੇ ਤੁਸੀਂ ਪ੍ਰਬੰਧਕ ਕਮੇਟੀਆਂ ਤੋਂ ਹਿਸਾਬ ਲੈ ਸਕਦੇ ਹੋ, ਕਿਉਂਕਿ ਪ੍ਰਬੰਧਕ ਕਮੇਟੀਆਂ ਤੁਹਾਡੇ ਵਿੱਚੋਂ ਹੀ ਚੁਣੀਆਂ। ਉਹਨਾਂ ਦੇ ਵਿੱਚੋਂ ਕੋਈ ਮਾਇਆ ਦਾ ਦੁਰਉਪਯੋਗ ਕਰਦਾ ਦਿਸੇ ਤੇ ਉਸ ਨੂੰ ਤੁਸੀਂ ਜਿਹੜਾ ਉਹ ਬਾਹਰ ਵੀ ਕਰ ਸਕਦੇ ਹੋ। ਪਰ ਜਿਹੜੇ ਬਾਬੇ ਆ, ਬਾਬਿਆਂ ਦੇ ਡੇਰਿਆਂ ਤੋਂ ਜਾ ਕੇ ਕਿਵੇਂ ਹਿਸਾਬ ਲਵੋਗੇ? ਉੱਥੇ ਤੇ ਕੋਈ ਕਮੇਟੀ ਨਹੀਂ। ਤੁਸੀਂ ਕਿਸੇ ਵੀ ਬਾਬੇ ਨੂੰ ਹਟਾ ਕੇ ਉਹਦੀ ਜਗ੍ਹਾ ਨਵਾਂ ਬਾਬਾ ਨਹੀਂ ਲਗਾ ਸਕਦੇ। ਉਹ ਉੱਥੋਂ ਦੇ ਪਰਮਾਨੈਂਟ ਮਾਲਕ ਨੇ। ਉਹ ਜਿਸ ਨੂੰ ਬਾਬਾ ਚਾਹੇਗਾ, ਆਪਣੇ ਮਰਨ ਤੋਂ ਥੋੜਾ ਪਹਿਲਾਂ ਉਸ ਨੂੰ ਹੀ ਗੱਦੀ ਦੇਗਾ। ਮਤਲਬ ਕਿ ਮੈਂ ਇਹ ਕਹਿਣਾ ਚਾਹੁੰਦਾ ਹਾਂ ਕਿ ਅਜਿਹੇ ਹਾਲਾਤਾਂ ਦੇ ਵਿੱਚ ਪੰਜਾਬ ਹੋਰ ਕਰਜ਼ਾਈ ਹੋਇਆ, ਹੋਰ ਬਰਬਾਦ ਹੋਇਆ। ਆਪਣੇ ਬੱਚੇ ਵੀ ਅਸੀਂ ਆਪਣੇ ਹੱਥਾਂ ਤੋਂ ਖੋਹ ਲਏ ਔਰ ਬੱਚਿਆਂ ਦੇ ਕੋਲ ਅੱਗੇ ਆ ਕੇ ਸਫਲ ਹੋਣ ਦੇ ਜਿਹੜੇ ਸਕੋਪਸ ਨੇ ਉਹ ਘਟ ਗਏ। ਘਟਣੇ ਵੀ ਸਨ, ਕਿਉਂਕਿ ਇੱਥੇ ਜਿਹੜੀ ਸਰਕਾਰ ਬੱਚੇ ਨੂੰ ਬੁਲਾਉਂਦੀ ਹੈ, ਬੱਚੇ ਨੂੰ ਜੋ ਵਰਕ ਪਰਮਿਟ ਦਿੰਦੀ ਹੈ, ਤਾਂ ਉਹ ਲੇਬਰ ਦੇ ਬਿਹਾਫ ਤੇ ਹੁੰਦਾ ਹੈ। ਉਹ ਲੇਬਰ ਤੋਂ ਅੱਗੇ ਨਹੀਂ ਵੱਧ ਸਕਦਾ। ਜੇ ਥੋੜੀ ਬਹੁਤੀ ਉਹ ਤਰੱਕੀ ਕਰ ਵੀ ਲਵੇਗਾ ਤੇ ਬਸ ਇੰਨਾ ਕੀ ਕਰ ਪਾਏਗਾ, ਇੱਥੇ ਆ ਕੇ ਇੱਕ ਘਰ ਖਰੀਦ ਲਵੇਗਾ, ਇੱਕ ਕਾਰ ਖਰੀਦ ਲਵੇਗਾ ਤੇ ਆਪਣੀ ਫੈਮਿਲੀ ਦੇ ਖਰਚੇ ਥੋੜੇ ਬਹੁਤੇ ਚਲਾ ਲਵੇਗਾ। ਇਸ ਤੋਂ ਜ਼ਿਆਦਾ ਅੱਗੇ ਇੱਥੇ ਕੁਝ ਕਰ ਪਾਉਣਾ ਇਹ ਬੜਾ ਮੁਸ਼ਕਲ ਹੈ, ਇਹ ਕੋਈ ਸੌਖਾ ਕੰਮ ਨਹੀਂ ਹੈ। ਇਹ ਵੀ ਜਿਹੜੀਆਂ ਚੀਜ਼ਾਂ ਬੱਚਾ ਇੱਥੇ ਆ ਕੇ ਲਵੇਗਾ, ਉਹ ਵੀ ਸਾਰਾ ਕੁਝ ਕਰਜ਼ੇ ਤੇ ਹੀ ਲਵੇਗਾ ਔਰ ਜੇ ਕਿਤੇ ਇੱਕ, ਦੋ, ਚਾਰ ਕਿਸ਼ਤਾਂ ਇੱਥੇ ਟੁੱਟ ਗਈਆਂ, ਫਿਰ ਬੱਚੇ ਨੇ ਕਰਜ਼ਾ ਵੀ ਨਹੀਂ ਲੈ ਸਕਣਾ, ਕੰਡੀਸ਼ਨ ਉਸ ਤੋਂ ਵੀ ਜ਼ਿਆਦਾ ਹੋਰ ਖਰਾਬ ਹੋ ਜਾਣੀ ਹੈ। ਇਸ ਤਰ੍ਹਾਂ ਸਾਡਾ ਜਿਹੜਾ ਇਹ ਮੈਂ ਕਹਿ ਦੇਵਾਂ ਕਿ ਇੱਕ ਪਾਸੇ ਸਾਡਾ ਪੰਜਾਬ ਬਰਬਾਦ ਹੋ ਰਿਹਾ ਹੈ, ਦੂਸਰੇ ਪਾਸੇ ਸਾਡੇ ਵਿਦੇਸ਼ਾਂ ਦੇ ਵਿੱਚ ਬੱਚੇ ਵੀ ਬਰਬਾਦ ਹੋ ਰਹੇ ਨੇ। ਔਰ ਇਹੀ ਬੱਚੇ ਹੈ ਜਿਹੜੇ ਜੇ ਕਿਤੇ ਪੰਜਾਬ ਦੇ ਵਿੱਚ ਹੁੰਦੇ ਤੇ ਉੱਥੇ ਮਿਹਨਤ ਕਰਦੇ, ਤਰੱਕੀ ਕਰਦੇ, ਤੇ ਲੱਗਦਾ ਹੈ ਕਿ ਇਹਨਾਂ ਬੱਚਿਆਂ ਦੇ ਵਿੱਚੋਂ ਹੀ ਬਹੁਤ ਸਾਰੇ ਬੱਚਿਆਂ 'ਚ ਸੰਭਾਵਨਾਵਾਂ ਸੀ ਜੱਜ ਬਣਨ ਦੀਆਂ, ਸੰਭਾਵਨਾਵਾਂ ਸੀ ਇਹਨਾਂ ਬੱਚਿਆਂ ਦੇ ਵਿੱਚ ਵਕੀਲ ਬਣਨ ਦੀਆਂ, ਸੰਭਾਵਨਾਵਾਂ ਸੀ ਇਹਨਾਂ ਬੱਚਿਆਂ ਦੇ ਵਿੱਚ ਮਿਲਟਰੀ ਦੇ ਵਿੱਚ ਜਾ ਕੇ ਕਰਨਲ ਜਨਰਲ ਬਣਨ ਦੀਆਂ, ਸੰਭਾਵਨਾਵਾਂ ਸੀ ਸਾਇੰਟਿਸਟ ਬਣਨ ਦੀਆਂ। ਪਰ ਜਦੋਂ ਇਹੀ ਬੱਚੇ ਇੱਥੇ ਆ ਗਏ ਤੇ ਹੁਣ ਸਿਰਫ ਲੇਬਰ ਬਣਨ ਤੋਂ ਅੱਗੇ ਦੀਆਂ ਸਾਰੀਆਂ ਹੀ ਸੰਭਾਵਨਾਵਾਂ ਖਤਮ ਹੋ ਗਈਆਂ। ਦੂਸਰਾ, ਜਿਹੜਾ ਵੀ ਬੱਚਾ ਇੱਥੇ ਆਉਂਦਾ ਹੈ ਜਾਂ ਪੰਜਾਬ ਦੇ ਵਿੱਚ ਵੀ ਹੁੰਦਾ ਹੈ, ਉਸ ਬੱਚੇ ਦਾ ਇੱਕ ਹੀ ਰੋਣਾ ਸੁਣੀਦਾ ਹੈ। ਉਹ ਰੋਣਾ ਇਹ ਹੁੰਦਾ, ਹਾਏ ਜੌਬ ਨਹੀਂ ਮਿਲਦੀ, ਹਾਏ ਨੌਕਰੀ ਨਹੀਂ ਮਿਲਦੀ, ਹਾਏ ਨੌਕਰੀ ਨਹੀਂ ਮਿਲਦੀ। ਔਰ ਮੈਂ ਇਹ ਕਹਾਂ ਕਿ ਨੌਕਰੀਆਂ ਹੁਣ ਜ਼ਿਆਦਾ ਮਿਲਦੀਆਂ ਹੀ ਨਹੀਂ ਹੈ, ਨੌਕਰੀਆਂ ਖਤਮ ਹੋ ਰਹੀਆਂ ਨੇ। ਸਪੋਜ਼ ਇੱਕ ਰੈਸਟੋਰੈਂਟ ਜਿਸ ਦੇ ਵਿੱਚ ਉਹਨਾਂ ਨੂੰ ਸਰਵਿਸ ਦੇ ਵਾਸਤੇ ਦਸ ਬਹਿਰੇ ਲਾਉਣੇ ਪੈਂਦੇ ਸਨ, ਉਹ ਦਸ ਬਹਿਰਿਆਂ ਨੂੰ ਜਿਹੜੀਆਂ ਉਹ ਤਨਖਾਹਾਂ ਦਿੰਦੇ ਸਨ, ਜਿਹੜੇ ਉਹ ਦਸ ਬਹਿਰੇ ਵਿੱਚੋਂ ਛੁੱਟੀਆਂ ਵੀ ਕਰਦੇ ਸੀ, ਥੱਕਦੇ ਅੱਕਦੇ ਵੀ ਸੀ, ਉਹ ਰੋਟੀ ਵੀ ਖਾਂਦੇ ਸੀ, ਉਹਨਾਂ ਸਾਰਿਆਂ ਨੂੰ ਹੀ ਕੱਟ ਕੇ ਜਿਹੜੇ ਰੈਸਟੋਰੈਂਟਾਂ ਦੇ ਮਾਲਕ ਨੇ ਉਹਨਾਂ ਨੇ ਉਹਦੀ ਜਗ੍ਹਾ ਤੇ ਰੋਬੋਟ ਰੱਖ ਲਿਆ। ਰੋਬੋਟ ਹੀ ਜਾ ਕੇ ਸਰਵ ਕਰ ਆਉਂਦਾ ਹੈ। ਬਸ ਇੱਕ ਕੁੱਕ ਰੱਖਿਆ ਹੈ ਜਿਹੜਾ ਖਾਣਾ ਬਣਾ ਦਿੰਦਾ ਹੈ ਤੇ ਰੋਬੋਟ ਫਟਾਫਟ ਉਸ ਜਗ੍ਹਾ ਤੇ ਖਾਣਾ ਵਰਤਾਈ ਜਾਂਦਾ ਹੈ। ਪਹਿਲਾਂ ਜਿਹੜੀਆਂ ਚਿੱਠੀਆਂ ਵਰਤਾਉਣ ਦੇ ਵਾਸਤੇ, ਚਿੱਠੀਆਂ ਵੰਡਣ ਲਈ ਪੋਸਟ ਆਫਿਸ ਹੁੰਦੇ ਸੀ, ਉਹਨਾਂ ਪੋਸਟ ਆਫਿਸਾਂ ਦੇ ਵਿੱਚ ਬਹੁਤ ਸਾਰੇ ਵਰਕਰ ਹੁੰਦੇ ਸੀ, ਉਹ ਸਾਰੇ ਦੇ ਸਾਰੇ ਘਟ ਗਏ ਕਿਉਂਕਿ ਮੋਬਾਈਲਾਂ ਨੇ ਇਹ ਵੀ ਕੰਮ ਹੈ ਜਿਹੜਾ ਬਹੁਤ ਜ਼ਿਆਦਾ ਘਟਾ ਦਿੱਤਾ ਹੈ। ਹਰ ਫੀਲਡ ਦੇ ਵਿੱਚ ਟੈਕਨੋਲੋਜੀ ਵੱਧਦੀ ਜਾਂਦੀ ਹੈ। ਜਿੰਨੀ ਟੈਕਨੋਲੋਜੀ ਵੱਧਦੀ ਜਾਏਗੀ, ਓਨਾ ਲੇਬਰ ਦੀ ਡਿਪੈਂਡੈਂਸੀ ਹੈ ਜਿਹੜੀ ਉਹ ਘੱਟ ਹੁੰਦੀ ਜਾਏਗੀ। ਇਸ ਲਈ ਮਿੱਤਰੋ, ਆਉਣ ਵਾਲਾ ਸਮਾਂ ਲੇਬਰ ਦਾ ਨਹੀਂ ਹੈ, ਆਉਣ ਵਾਲਾ ਸਮਾਂ ਟੈਕਨੀਕਲ ਚੀਜ਼ਾਂ ਦਾ ਹੈ। ਆਉਣ ਵਾਲਾ ਸਮਾਂ ਹੈ ਜਿਹੜਾ ਉਹ ਨੌਕਰੀਆਂ ਦਾ ਨਹੀਂ, ਆਉਣ ਵਾਲਾ ਸਮਾਂ ਹੈ ਜਿਹੜਾ ਉਹ ਬਿਜ਼ਨਸ ਦਾ ਹੈ। ਜੇ ਤੁਸੀਂ ਬਿਜ਼ਨਸ ਕਰੋਗੇ, ਪੜ੍ਹਾਈਆਂ 'ਚ ਅੱਗੇ ਵਧੋਗੇ, ਜੇ ਤੁਸੀਂ ਆਪਣੇ ਕਾਰੋਬਾਰ ਇਸਟੈਬਲਿਸ਼ ਕਰੋਗੇ, ਕਮਾਈ ਦੇ ਨਵੇਂ ਤਰੀਕੇ ਲੱਭੋਗੇ, ਤੇ ਤਾਂ ਹੀ ਤੁਸੀਂ ਆਪਣੇ ਪਰਿਵਾਰਾਂ ਦੇ ਗੁਜ਼ਾਰੇ ਕਰ ਪਾਓਗੇ, ਤਾਂ ਹੀ ਤੁਸੀਂ ਆਪਣੇ ਸੁਪਨੇ ਸਾਕਾਰ ਕਰ ਪਾਓਗੇ, ਨਹੀਂ ਤਾਂ ਤੁਸੀਂ ਭੁੱਖੇ ਮਰੋਗੇ। ਇਹ ਬੜੀ ਔਖੀ ਗੱਲ ਹੈ ਕਿ ਪਹਿਲਾਂ ਸਾਡੇ ਦਾਦੇ ਪੜਦਾਦੇ ਹੈ ਜਿਹੜੇ ਉਹ ਵਿਚਾਰੇ ਸੰਘਰਸ਼ਾਂ ਚੋਂ, ਦੁੱਖਾਂ ਪਰੇਸ਼ਾਨੀਆਂ ਚੋਂ, ਕਰਜ਼ਿਆਂ ਚੋਂ ਲੰਘੇ। ਉਸ ਤੋਂ ਬਾਅਦ ਸਾਡੇ ਪਿਤਾ ਵੀ ਇੱਥੇ ਹੀ ਪਏ ਰਹੇ ਔਰ ਉਸ ਤੋਂ ਬਾਅਦ ਅਸੀਂ ਵੀ, ਤੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਜਨਰੇਸ਼ਨਸ ਵੀ ਜਿਹੜੀਆਂ ਉਹ ਇੱਧਰ ਪਈਆਂ ਰਹੀਆਂ ਨੇ। ਇਹ ਬੜੇ ਦੁੱਖਾਂ ਦੀ, ਪਰੇਸ਼ਾਨੀ ਤੇ ਚਿੰਤਾ ਵਾਲੀ ਗੱਲ ਹੈ। ਇਸ ਲਈ ਪੰਜਾਬੀਆਂ ਨੂੰ ਦੁਬਾਰਾ ਤੋਂ ਸੋਚਣਾ ਚਾਹੀਦਾ। ਮੈਂ ਇਹੀ ਕਹਾਂਗਾ, ਅੱਜ ਇੱਕ ਪਾਸੇ ਪੰਜਾਬ ਬਰਬਾਦ ਹੋ ਰਿਹਾ ਹੈ ਤੇ ਦੂਸਰੇ ਪਾਸੇ ਵਿਦੇਸ਼ਾਂ 'ਚ ਆ ਕੇ ਪੰਜਾਬੀ ਬੱਚੇ ਵੀ ਬਰਬਾਦ ਹੋ ਰਹੇ ਆ। ਮੈਂ ਇਹਨਾਂ ਸਾਰਿਆਂ ਦਾ ਸੋਹਣਾ ਭਵਿੱਖ ਸਿਰਜਣ ਦੀ ਕਾਮਨਾ ਕਰਦਾ ਹਾਂ। ਤੁਸੀਂ ਇਹਦੇ ਬਾਰੇ 'ਚ ਕੀ ਸੋਚਦੇ ਹੋ? ਆਪਣੇ ਤੁਸੀਂ ਵਿਚਾਰ ਕਮੈਂਟਸਾਂ ਦੇ ਵਿੱਚ ਜ਼ਰੂਰ ਦਿਓ ਜੀ, ਤੇ ਚੈਨਲ ਚੰਗਾ ਲੱਗੇ ਤੇ ਇਸ ਨੂੰ ਤੁਸੀਂ ਸਬਸਕ੍ਰਾਈਬ ਵੀ ਕਰ ਲਵੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।